Pardeep Singh NRI Canada ਤੋਂ ਆਇਆ ਹੋਇਆ ਸੀ। ਉਹ ਹੋਲਾ ਮਹੱਲਾ ਦੇਖਣ ਵਾਸਤੇ ਘਰੋਂ ਗੁਰੂ ਘਰ ਦੇ ਬਾਣੇ ਦੇ ਵਿੱਚ ਆਇਆ ਔਰ ਉਹਨਾਂ ਨੇ ਰਸਤੇ ਵਿੱਚ ਕੁਝ ਹੁੱਲੜਬਾਜ਼ਾਂ ਨੂੰ ਦੇਖਿਆ ਕਿ ਜੋ ਗੁਰੂ ਘਰ ਦੀ ਮਰਜ਼ਾਦਾ ਦੇ ਉਲਟ ਸੀ। ਉਹਨਾਂ ਨੇ ਰੋਕ ਕੇ ਉਹਨਾਂ ਨੂੰ ਸਮਝਾਉਣਾ ਚਾਹਿਆ, ਲੇਕਿਨ ਹੁੱਲੜਬਾਜ਼ਾਂ ਨੇ ਨਾ ਸੁਣਦੇ ਹੋਏ ਉਹਨਾਂ ਦੇ ਉੱਪਰ ਵਾਰ ਕਰ ਦਿੱਤਾ, ਜਿਸ ਕਾਰਨ ਉਹਨਾਂ ਨੇ ਸ਼ਹੀਦੀ ਦੇ ਦਿੱਤੀ। ਚਾਹੁੰਦਾ ਕਿ ਆਉਣ ਵਾਲਾ ਜੋ ਹੋਲਾ ਮਹੱਲਾ ਹੈ, ਇਸ ਵਿੱਚ ਇਸ ਤਰ੍ਹਾਂ ਦੀ ਕੋਈ ਵੀ ਘਟਨਾ ਨਾ ਹੋਏ। ਪ੍ਰਸ਼ਾਸਨ।
ਸਾਡੇ ਬਜ਼ੁਰਗ ਪਹਿਲਾਂ ਤੁਰ ਕੇ ਆਉਂਦੇ ਸਨ, ਗੱਡਿਆਂ ਤੇ ਰੇਹੜਿਆਂ ਤੇ ਆਉਂਦੇ ਸਨ, ਉਹ ਗੁਰੂ ਦੀ ਖੁਸ਼ੀ ਬਹੁਤ ਲੈ ਕੇ ਜਾਂਦੇ ਸਨ। ਜਦੋਂ ਅਸੀਂ ਟਰੈਕਟਰ ਟਰਾਲੀਆਂ ਦੇ ਲੰਮੇ ਸਮੇਂ ਤੋਂ ਕਈ ਟਰੈਕਟਰ ਟਰਾਲੀਆਂ ਵਾਲੇ ਵੇਖਦੇ ਆ ਰਹੇ ਹਾਂ ਕਿ ਉਹਨਾਂ ਨੇ ਵਿੱਚੇ ਹੀ ਤਾਸ਼ਾਂ ਰੱਖੀਆਂ ਹੋਈਆਂ ਨੇ, ਤਾਸ਼ਾਂ ਰੱਖੀਆਂ ਹੋਈਆਂ ਨੇ, ਵਿੱਚੇ ਬਹਿ ਕੇ ਉਹ ਤਾਸ਼ਾਂ ਖੇਡੀ ਜਾ ਰਹੇ ਨੇ ਤੇ ਨਾਲ ਉਹਨਾਂ ਨੇ ਟਰੈਕਟਰਾਂ ਦੇ ਉੱਚੀ ਆਵਾਜ਼ ਵਿੱਚ ਭਾਵੇਂ ਧਾਰਮਿਕ ਗਾਣੇ ਨੇ ਤੇ ਭਾਵੇਂ ਦੂਜੇ ਗਾਣੇ ਨੇ, ਗੰਦੇ ਗਾਣੇ ਕਈਆਂ ਨੇ ਲਾਏ ਹੁੰਦੇ ਨੇ। ਪਰ ਉਸ ਡੱਕਣ ਦੇ ਥਾਂ ਤੇ ਉਹ ਭਾਈ Pardeep ਸਿੰਘ ਦਾ ਉੱਥੇ ਕਤਲ ਹੋ ਜਾਂਦਾ ਹੈ, ਸ਼ਹੀਦ ਹੋ ਜਾਂਦਾ ਹੈ ਭਾਈ Pardeep ਸਿੰਘ। ਪਰ ਅਸੀਂ ਇਹ ਚਾਹੁੰਦੇ ਹਾਂ ਕਿ ਇਹ ਜਿਹੜੀਆਂ ਜਿੰਨੀਆਂ ਵੀ ਇੱਥੇ ਸੰਪਰਦਾਵਾਂ ਆਣ ਕੇ ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰ ਰਹੀਆਂ ਨੇ, ਹੋਲਾ ਮਹੱਲਾ ਮਨਾਉਂਦੀਆਂ ਹਨ, ਮੈਂ ਉਹਨਾਂ ਨੂੰ ਹੱਥ ਜੋੜ ਕੇ ਇਸ ਮੀਡੀਆ ਰਾਹੀਂ ਬੇਨਤੀ ਕਰਦਾ ਕਿ ਇਕੱਲੇ Pardeep ਸਿੰਘ ਦੇ ਪਿਤਾ ਦਾ ਫਰਜ਼ ਨਹੀਂ, ਇਕੱਲਾ ਦਾਸ ਸ੍ਰੀ Guru Granth Sahib ਸਤਿਕਾਰ ਕਮੇਟੀ ਦਾ ਫਰਜ਼ ਨਹੀਂ, ਇੱਥੇ ਹਰ ਇੱਕ ਗੁਰੂ ਨਾਨਕ ਨਾਮ ਸਿੱਖ ਦਾ ਫਰਜ਼ ਹੈ ਕਿ ਆਪਾਂ ਜਿਹੜੇ ਹੁੱਲੜਬਾਜ਼ ਲੋਕ ਇੱਥੇ ਨੌਜਵਾਨ ਬੱਚੇ ਆਉਂਦੇ ਹਨ, ਇਹਨਾਂ ਨੂੰ ਭਾਵੇਂ ਆਪਾਂ ਪ੍ਰੇਰਨਾ ਕਰਕੇ ਸਮਝਾਈਏ, ਜੇ ਪ੍ਰੇਰਨਾ ਨਾਲ ਨਹੀਂ ਸਮਝਦੇ, ਕਿਉਂਕਿ ਹਰ ਇੱਕ ਵਾਸਤੇ ਕਾਨੂੰਨ ਵੀ ਹੈ। ਜਿਹੜਾ ਇੱਥੇ ਆਣ ਕੇ ਕੋਈ ਸਟੰਟ ਕਰਦਾ, ਟਰੈਕਟਰ ਤੇ ਆਣ ਕੇ ਡੀਜੇ ਲਾਉਂਦਾ, ਹਾਰਨ ਮਾਰਦਾ ਹੈ, ਸਲੈਂਸਰ ਲਾ ਕੇ ਪਟਾਕੇ ਮਰਾਉਂਦਾ ਹੈ, ਉਹਦਾ ਮੋਟਰਸਾਈਕਲ ਮੈਂ ਤੇ ਕਹਿੰਦਾ ਬੌਂਡ ਕਰ ਦੇਣਾ ਚਾਹੀਦਾ ਹੈ। ਟਰੈਕਟਰ ਤੇ ਜੇ ਉਹ ਸਟੰਟ ਕਰਦਾ ਹੈ, ਉਹਦਾ ਵੀ ਟਰੈਕਟਰ ਬੌਂਡ ਕਰ ਦੇਣਾ ਚਾਹੀਦਾ ਹੈ। ਇਸ ਜਨਮ ਭੂਮੀ ਤੇ ਆਪਾਂ ਗੁਰੂ ਦੀਆਂ ਖੁਸ਼ੀਆਂ ਲੈ ਕੇ ਜਾਣੀਆਂ ਹੈ ਤੇ ਕਲਗੀਧਰ ਪਾਤਸ਼ਾਹ ਸਾਰਿਆਂ ਵੱਲ ਵੇਖ ਰਿਹਾ। ਜੇ ਮਤ ਸੋਚਿਓ ਕਿ ਅਸੀਂ ਹੁੱਲੜਬਾਜ਼ੀ ਕਰਕੇ ਘਰ ਜਾ ਕੇ ਸੁੱਖ ਪਾਲਾਂਗੇ, ਤੁਹਾਨੂੰ ਸੁੱਖ ਨਹੀਂ ਮਿਲਣਾ।
ਹੋਲੇ ਮਹੱਲੇ ਦਾ ਮਤਲਬ ਸੱਚੇ ਪਾਤਸ਼ਾਹ ਨੇ ਸਾਨੂੰ ਇੱਕ ਸਿਰ ਜੋੜ ਕੇ, ਸਾਨੂੰ ਏਕਤਾ ਰੱਖ ਕੇ ਚੱਲਣ ਦਾ ਸਿਖਾਇਆ ਸੀਗਾ। ਸਤਨਾਮ ਵਾਹਿਗੁਰੂ ਦਾ ਜਾਪ ਜਾਂ ਫਿਰ ਸਾਨੂੰ ਯੁੱਧ ਵਿੱਦਿਆ, ਜੋ ਕਿ ਸਾਨੂੰ ਹੋਲੇ ਦੇ ਅੰਦਰ ਸਾਡੇ ਟੈਸਟ ਵੀ ਲਏ ਜਾਂਦੇ ਹਨ, ਤੇ ਉਹ ਸਾਨੂੰ ਸਿਖਾਉਣ ਲਈ ਭੇਜਿਆ ਸੀਗਾ, ਨਾ ਕਿ ਸਾਨੂੰ ਰੰਗ ਪਾ ਪਾ ਕੇ ਅੱਖਾਂ ਦੇ ਵਿੱਚ ਬੀਬੀਆਂ ਦੇ ਰੰਗ ਪਾਓ, ਸਾਡੀਆਂ ਮਾਵਾਂ ਭੈਣਾਂ ਦੇ ਗੰਦਗੀ ਫੈਲਾਓ।
ਜਿਹੜੀ ਹੱਥਾਂ 'ਚ ਸਾਰੇ ਸਿੰਘਾਂ ਨੂੰ ਉਦਣ ਬੈਂਤ ਦੇ ਸੋਟੇ ਲੈ ਕੇ ਫੜਾ ਦੇਣੇ ਆ ਕਿ ਪ੍ਰਸ਼ਾਸਨ ਉਹਨਾਂ ਭਰ ਕੇ ਸਾਨੂੰ ਕਵੇ ਕਿ ਇਹਨਾਂ ਨੇ ਕਾਨੂੰਨ ਹੱਥ ਵਿੱਚ ਲਿਆ। ਅਸੀਂ ਕਾਨੂੰਨ ਹੱਥ ਵਿੱਚ ਨਹੀਂ ਲਿਆ, ਕਾਨੂੰਨ ਨੂੰ ਨਾਲ ਲੈ ਕੇ ਜਿਹੜਾ ਮੰਗ ਪੱਤਰ ਦਿੱਤਾ ਹੈ, ਜੇ ਤੇ ਪ੍ਰਸ਼ਾਸਨ ਇਹਨਾਂ ਹੁੱਲੜਬਾਜ਼ਾਂ ਨੂੰ ਨੱਥ ਪਾਲੇਗਾ ਠੀਕ ਹੈ।
ਸ਼੍ਰੀ ਅਨੰਦਪੁਰ ਸਾਹਿਬ ਦੀ ਇਤਿਹਾਸਿਕ ਧਰਤੀ ਤੇ ਜਿੱਥੇ ਹੋਲੇ ਮਹੱਲਾ 21 ਮਾਰਚ ਨੂੰ ਆਰੰਭ ਹੋਵੇਗਾ, ਉੱਥੇ ਹੀ ਤਸਵੀਰਾਂ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਬਿਲਕੁਲ ਬਾਹਰ ਦੀਆਂ ਨੇ। ਤਸਵੀਰਾਂ ਵਿੱਚ ਵੇਖ ਸਕਦੇ ਹੋ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੀ ਇਮਾਰਤ ਨੂੰ ਸੁੰਦਰ ਜਿੱਥੇ ਰੰਗ ਰੋਗਨ ਦੀ ਸੇਵਾ ਚੱਲ ਰਹੀ ਹੈ, ਉੱਥੇ ਹੀ ਅੱਜ ਵਿਸ਼ੇਸ਼ ਤੌਰ ਤੇ ਹੋਲੇ ਮਹੱਲੇ ਮੌਕੇ ਕੁਝ ਨਿਹੰਗ ਸਿੰਘ ਜਥੇਬੰਦੀਆਂ ਤੇ ਸ਼ਹੀਦ Pardeep ਸਿੰਘ ਦੇ ਪਿਤਾ ਵੀ ਪੁੱਜੇ ਨੇ, ਕਿਉਂਕਿ ਬੀਤੇ ਹੋਲੇ ਮਹੱਲੇ 2023 ਦਾ ਜੋ ਹੋਲਾ ਮਹੱਲਾ ਸੀ, ਉਸ ਵੇਲੇ ਹੁੱਲੜਬਾਜ਼ੀ ਕਰਦੇ ਹੋਏ ਨੌਜਵਾਨਾਂ ਨੂੰ Pardeep ਸਿੰਘ ਨੇ ਰੋਕਿਆ ਤੇ ਹੁੱਲੜਬਾਜ਼ੀ ਰੋਕਣ ਦੇ ਤੌਰ ਤੇ ਹੀ ਨੌਜਵਾਨਾਂ ਨੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ, ਜਿਸ ਨਾਲ Pardeep ਸਿੰਘ ਨੇ ਸ਼ਹੀਦੀ ਦਾ ਜਾਮ ਪੀਤਾ। ਸਭ ਤੋਂ ਪਹਿਲਾਂ ਗੱਲਬਾਤ ਕਰਦੇ ਆ ਸ਼ਹੀਦ Pardeep ਸਿੰਘ ਦੇ ਪਿਤਾ ਨਾਲ। ਸਿੰਘ ਸਾਹਿਬ, ਜਿਸ ਤਰ੍ਹਾਂ ਸ਼ਹੀਦ Pardeep ਸਿੰਘ ਹੁੱਲੜਬਾਜ਼ਾਂ ਨੂੰ ਰੋਕਦਾ ਹੋਇਆ ਸ਼ਹੀਦੀ ਦਾ ਜਾਮ ਪੀ ਗਿਆ, ਕਾਰਨ ਕੀ ਬਣਿਆ ਸੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਮੈਂ ਗੁਰਬਖਸ਼ ਸਿੰਘ ਸ਼ਹੀਦ ਭਾਈ, ਪਿਤਾ ਭਾਈ ਸ਼ਹੀਦ Pardeep Singh. Pardeep Singh NRI Canada ਤੋਂ ਆਇਆ ਹੋਇਆ ਸੀ। ਉਹ ਹੋਲਾ ਮਹੱਲਾ ਦੇਖਣ ਵਾਸਤੇ ਘਰੋਂ ਗੁਰੂ ਘਰ ਦੇ ਬਾਣੇ ਦੇ ਵਿੱਚ ਆਇਆ ਔਰ ਉਹਨਾਂ ਨੇ ਰਸਤੇ ਵਿੱਚ ਕੁਝ ਹੁੱਲੜਬਾਜ਼ਾਂ ਨੂੰ ਦੇਖਿਆ ਕਿ ਜੋ ਗੁਰੂ ਘਰ ਦੀ ਮਰਜ਼ਾਦਾ ਦੇ ਉਲਟ ਸੀ। ਉਹਨਾਂ ਨੇ ਰੋਕ ਕੇ ਉਹਨਾਂ ਨੂੰ ਸਮਝਾਉਣਾ ਚਾਹਿਆ, ਲੇਕਿਨ ਹੁੱਲੜਬਾਜ਼ਾਂ ਨੇ ਨਾ ਸੁਣਦੇ ਹੋਏ ਉਹਨਾਂ ਦੇ ਉੱਪਰ ਵਾਰ ਕਰ ਦਿੱਤਾ, ਜਿਸ ਕਾਰਨ ਉਹਨਾਂ ਨੇ ਸ਼ਹੀਦੀ ਦੇ ਦਿੱਤੀ। ਮੈਂ ਚਾਹੁੰਦਾ ਕਿ ਆਉਣ ਵਾਲਾ ਜੋ ਹੋਲਾ ਮਹੱਲਾ ਹੈ, ਇਸ ਵਿੱਚ ਇਸ ਤਰ੍ਹਾਂ ਦੀ ਕੋਈ ਵੀ ਘਟਨਾ ਨਾ ਹੋਏ। ਪ੍ਰਸ਼ਾਸਨ ਔਰ ਇਸ ਦੇ ਉੱਤੇ ਸਖਤ ਤੋਂ ਸਖਤ ਕਦਮ ਉਠਾਏ ਤਾਂ ਜੋ ਇਦਾਂ ਦੀ ਕੋਈ ਅੱਗੇ ਤੋਂ ਘਟਨਾ ਨੂੰ ਅੰਜਾਮ ਨਾ ਦਿੱਤਾ ਜਾਵੇ।
ਸਤਿਕਾਰਯੋਗ ਜੋ ਕਮੇਟੀਆਂ ਨੇ, ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਦੇ ਜੋ ਮੈਂਬਰ ਸਾਹਿਬਾਨ ਨੇ, ਪ੍ਰਧਾਨਗੀਆਂ ਨੇ, ਜਾਂ ਜੋ ਸਤਿਕਾਰ ਕਮੇਟੀ ਦੇ ਮੈਂਬਰ ਸਾਹਿਬਾਨ ਪੂਰੇ ਪੰਜਾਬ ਦੇ ਵਿੱਚ ਹੀ ਨਹੀਂ ਸਗੋਂ ਵਿਸ਼ਵ ਭਰ ਦੇ ਵਿੱਚ ਵੀ ਜਾਂਦੇ ਨੇ। ਸਾਡੇ ਨਾਲ ਬਲਬੀਰ ਸਿੰਘ ਮੁੱਛਲ ਸਾਹਿਬ ਨੇ। ਮੁੱਛਲ ਸਾਹਿਬ, ਕੀ ਲੋੜ ਪੈ ਗਈ ਅੱਜ ਸਾਨੂੰ ਸੰਗਤ ਨੂੰ ਅਗਾਹ ਕਰਨਾ ਪੈ ਰਿਹਾ ਹੈ ਕਿ ਹੁੱਲੜਬਾਜ਼ੀ ਰੋਕੀ ਜਾਵੇ ਹੋਲੇ ਮਹੱਲੇ ਮੌਕੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਸਾਲ ਭਾਈ Pardeep ਸਿੰਘ ਜੀ ਖਾਲਸਾ ਜੋ ਕੈਨੇਡਾ ਤੋਂ PR ਲੈ ਕੇ ਅਨੰਦਪੁਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਦਰਸ਼ਨ ਦਿਦਾਰੇ ਕਰਨ ਵਾਸਤੇ ਆਇਆ ਸੀ, ਪਰ ਜਦੋਂ ਉਹਨੇ ਆਣ ਕੇ ਇੱਥੇ ਬੜੇ ਪ੍ਰੇਮ ਪਿਆਰ ਦੇ ਨਾਲ ਉਹਨਾਂ ਹੁੱਲੜਬਾਜ਼ਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਹੁੱਲੜਬਾਜ਼ ਜਿਹੜੇ ਲੋਕ ਸਨ ਉਹਨਾਂ ਦੀ ਗਿਣਤੀ ਬਾਹਲੀ ਸੀ, ਜਿਹਦੇ ਕਰਕੇ ਭਾਈ Pardeep ਸਿੰਘ ਜੀ ਉਸ ਸਮੇਂ ਜਦੋਂ ਭਾਈ Pardeep ਸਿੰਘ ਦਾ ਸ਼ਸਤਰ ਖੋਹ ਕਰਕੇ ਉਹਨਾਂ ਹੁੱਲੜਬਾਜ਼ਾਂ ਨੇ, ਚੌਹਾਂ ਪੰਜਾਂ ਜਾਣਿਆਂ ਨੇ ਭਾਈ Pardeep ਸਿੰਘ ਤੇ ਐਸਾ ਵਾਰ ਕਰ ਦਿੱਤਾ ਜਿਹਦੇ ਨਾਲ ਭਾਈ Pardeep ਸਿੰਘ ਜੀ ਉਸ ਸਮੇਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਸ਼ਹੀਦ ਹੋ ਗਏ। ਅੱਜ ਉਹਨਾਂ ਦੇ ਪਿਤਾ ਸਾਡੇ ਨਾਲ, ਜੋ ਡੀਸੀ ਰੂਪਨਗਰ ਨੂੰ, ਏਡੀਸੀ ਨੂੰ ਮੰਗ ਪੱਤਰ ਦਿੱਤਾ ਹੈ ਤੇ ਨਾਲ ਹੀ ਜਥੇਦਾਰ ਕੇਸਗੜ੍ਹ ਸਾਹਿਬ ਨੂੰ ਮੰਗ ਪੱਤਰ ਦਿੱਤਾ ਹੈ ਤੇ ਮੈਨੇਜਰ ਸਾਹਿਬ ਹੋਣਾਂ ਨੂੰ ਮੰਗ ਪੱਤਰ ਦਿੱਤਾ ਹੈ ਕਿ ਜਿਹੜਾ ਇੱਥੇ ਹੋਲਾ ਮਹੱਲਾ 26 ਤਰੀਕ ਨੂੰ ਬਹੁਤ ਧੂਮਧਾਮ ਸ਼ਰਧਾ ਦੇ ਨਾਲ ਸਾਰੀਆਂ ਨਿਹੰਗ ਜਥੇਬੰਦੀਆਂ, ਸੰਪਰਦਾਵਾਂ ਬੋਲਦੀਆਂ ਮਨਾਉਂਦੀਆਂ ਆ ਰਹੀਆਂ ਹਨ, ਪਰ ਇਹ ਜਿਹੜੇ ਹੁੱਲੜਬਾਜ਼ ਲੋਕ ਕਈ ਪਿੰਡਾਂ ਵਿੱਚੋਂ ਆ ਕੇ, ਕੋਈ ਪਾਕਿਸਤਾਨ ਤੋਂ ਨਹੀਂ ਆਣ ਕੇ ਹੁੱਲੜਬਾਜ਼ੀ ਇੱਥੇ ਕਰ ਰਿਹਾ। ਇੱਥੇ ਜਿਹੜੀਆਂ ਚੀਜ਼ਾਂ ਵੇਖਣ 'ਚ ਅਸੀਂ ਵੇਖ ਰਹੇ ਹਾਂ, ਇਹ ਦੱਸਣ ਤੋਂ ਬਾਹਰ ਹੀ ਨੇ। ਪਰ ਮੈਂ ਨਾਲ ਹੀ ਸੁਨੇਹਾ ਦੇ ਦੇਵਾਂ ਕਿ ਭਾਈ Pardeep
ਬਾਬਾ ਜੀ, ਜਿਸ ਤਰ੍ਹਾਂ ਦਸ਼ਮ ਪਾਤਸ਼ਾਹੀ ਨੇ ਹੋਲੇ ਮਹੱਲੇ ਦੀ ਰਵਾਇਤ ਸ਼ੁਰੂ ਕੀਤੀ ਗਈ ਸੀ, ਕੀ ਇਹ ਰਵਾਇਤ ਦਾ ਹਿੱਸਾ ਹੈ ਜੋ ਹੁੱਲੜਬਾਜ਼ੀ ਕਰਦੇ? ਕਿਉਂਕਿ ਲਗਾਤਾਰ ਬੁਲਟਾਂ ਦੇ ਪਟਾਕੇ ਮਾਰਨੇ ਜਾਂ ਟਰੈਕਟਰਾਂ ਦੇ ਉੱਤੇ ਆ ਕੇ ਆਪਣੇ ਪਰਿਵਾਰ ਦੇ ਨਾਲ ਉੱਚੀ ਉੱਚੀ ਗਾਣੇ ਲਗਾਣੇ, ਡੀਜੇ ਲਗਾਣੇ ਜਾਂ ਸੰਤਾਂ ਦੇ ਗਾਣੇ ਲਗਾਣੇ, ਕੀ ਇਹ ਸ਼ੋਭਾ ਦਿੰਦੀ ਹੈ ਪੰਥ ਨੂੰ?
ਵੇਖੋ ਜੀ, ਸਾਡੇ ਬਜ਼ੁਰਗ ਪਹਿਲਾਂ ਤੁਰ ਕੇ ਆਉਂਦੇ ਸਨ, ਗੱਡਿਆਂ ਤੇ ਰੇਹੜਿਆਂ ਤੇ ਆਉਂਦੇ ਸਨ, ਉਹ ਗੁਰੂ ਦੀ ਖੁਸ਼ੀ ਬਹੁਤ ਲੈ ਕੇ ਜਾਂਦੇ ਸਨ। ਪਰ ਜਿਹੜੇ ਹੁਣ ਹੁੱਲੜਬਾਜ਼ ਇਸ ਵੇਲੇ, ਮਾਂ ਪਿਓ ਉਹਨਾਂ ਨੇ ਟਰੈਕਟਰ ਉਹਨਾਂ ਨੂੰ ਮਹਿੰਗੇ ਮਹਿੰਗੇ ਲੈ ਕੇ ਦਿੱਤੇ ਨੇ ਕਿ ਖੇਤੀਬਾੜੀ ਕਰਨ, ਚਲੋ ਜੋੜ ਮੇਲਿਆਂ ਤੇ, ਵਿਸਾਖੀ ਦੇ ਦਿਹਾੜੇ ਤੇ, ਅਨੰਦਪੁਰ ਸਾਹਿਬ ਹੋਲੇ ਮਹੱਲੇ ਤੇ ਸਾਨੂੰ ਆਪਣੇ ਬਜ਼ੁਰਗਾਂ ਨੂੰ ਨਾਲ ਲੈ ਕੇ ਆਉਣਾ ਚਾਹੀਦਾ। ਜਦੋਂ ਅਸੀਂ ਟਰੈਕਟਰ ਟਰਾਲੀਆਂ ਤੇ ਲੰਮੇ ਸਮੇਂ ਤੋਂ ਕਈ ਟਰੈਕਟਰ ਟਰਾਲੀਆਂ ਵਾਲੇ ਵੇਖਦੇ ਆ ਰਹੇ ਹਾਂ ਕਿ ਉਹਨਾਂ ਨੇ ਵਿੱਚੇ ਹੀ ਤਾਸ਼ਾਂ ਰੱਖੀਆਂ ਹੋਈਆਂ ਨੇ, ਤਾਸ਼ਾਂ ਰੱਖੀਆਂ ਹੋਈਆਂ ਨੇ, ਵਿੱਚੇ ਬਹਿ ਕੇ ਉਹ ਤਾਸ਼ਾਂ ਖੇਡੀ ਜਾ ਰਹੇ ਨੇ ਤੇ ਨਾਲ ਉਹਨਾਂ ਨੇ ਟਰੈਕਟਰਾਂ ਦੇ ਉੱਚੀ ਆਵਾਜ਼ ਵਿੱਚ ਭਾਵੇਂ ਧਾਰਮਿਕ ਗਾਣੇ ਨੇ ਤੇ ਭਾਵੇਂ ਦੂਜੇ ਗਾਣੇ ਨੇ, ਗੰਦੇ ਗਾਣੇ ਵੀ ਕਈਆਂ ਨੇ ਲਾਏ ਹੁੰਦੇ ਨੇ। ਜਿੱਦਾਂ ਭਾਈ Pardeep ਸਿੰਘ ਨੇ ਵੇਖਿਆ ਕਿ ਇਹਨਾਂ ਨੇ ਗੰਦੇ ਗਾਣੇ ਟਰੈਕਟਰ ਤੇ ਲਾਏ ਨੇ, ਇਹਨਾਂ ਨੂੰ ਮੈਂ ਰੋਕਾਂ ਸਮਝਾਵਾਂ। ਉਹਨੇ ਜੋ ਬਾਹਰਲੇ ਦੇਸ਼ ਵਾਲੇ, ਜਿੱਦਾਂ ਉਹਨੇ ਕਿਉਂਕਿ ਕੈਨੇਡਾ 'ਚ ਰਹਿੰਦਾ ਸੀ, ਬੜੇ ਅਦਬ ਸਤਿਕਾਰ ਦੇ ਨਾਲ ਬੇਨਤੀ ਕੀਤੀ, ਪਰ ਉਹ ਹੁੱਲੜਬਾਜ਼ਾਂ ਨੇ ਕਿਹਾ ਤੂੰ ਕੌਣ ਆਇਆ ਸਾਨੂੰ ਡੱਕਣ ਵਾਲਾ? ਪਰ ਉਸ ਡੱਕਣ ਦੇ ਥਾਂ ਤੇ ਉਹ ਭਾਈ Pardeep ਸਿੰਘ ਦਾ ਉੱਥੇ ਕਤਲ ਹੋ ਜਾਂਦਾ ਹੈ, ਸ਼ਹੀਦ ਹੋ ਜਾਂਦਾ ਹੈ ਭਾਈ Pardeep ਸਿੰਘ। ਪਰ ਅਸੀਂ ਇਹ ਚਾਹੁੰਦੇ ਹਾਂ ਕਿ ਇਹ ਜਿਹੜੀਆਂ ਜਿੰਨੀਆਂ ਵੀ ਇੱਥੇ ਸੰਪਰਦਾਵਾਂ ਆਣ ਕੇ ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰ ਰਹੀਆਂ ਨੇ, ਹੋਲਾ ਮਹੱਲਾ ਮਨਾਉਂਦੀਆਂ ਹਨ, ਮੈਂ ਉਹਨਾਂ ਨੂੰ ਹੱਥ ਜੋੜ ਕੇ ਇਸ ਮੀਡੀਆ ਰਾਹੀਂ ਬੇਨਤੀ ਕਰਦਾ ਕਿ ਇਕੱਲੇ Pardeep ਸਿੰਘ ਦੇ ਪਿਤਾ ਦਾ ਫਰਜ਼ ਨਹੀਂ, ਇਕੱਲਾ ਦਾਸ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਦਾ ਫਰਜ਼ ਨਹੀਂ, ਇੱਥੇ ਹਰ ਇੱਕ ਗੁਰੂ ਨਾਨਕ ਨਾਮ ਸਿੱਖ ਦਾ ਫਰਜ਼ ਹੈ ਕਿ ਆਪਾਂ ਜਿਹੜੇ ਹੁੱਲੜਬਾਜ਼ ਲੋਕ ਇੱਥੇ ਨੌਜਵਾਨ ਬੱਚੇ ਆਉਂਦੇ ਹਨ, ਇਹਨਾਂ ਨੂੰ ਭਾਵੇਂ ਆਪਾਂ ਪ੍ਰੇਰਨਾ ਕਰਕੇ ਸਮਝਾਈਏ, ਜੇ ਪ੍ਰੇਰਨਾ ਨਾਲ ਨਹੀਂ ਸਮਝਦੇ, ਕਿਉਂਕਿ ਹਰ ਇੱਕ ਵਾਸਤੇ ਕਾਨੂੰਨ ਵੀ ਹੈ।
ਕਿ ਜਿਹੜਾ ਇੱਥੇ ਆਣ ਕੇ ਕੋਈ ਸਟੰਟ ਕਰਦਾ, ਟਰੈਕਟਰ ਤੇ ਆਣ ਕੇ ਡੀਜੇ ਲਾਉਂਦਾ, ਹਾਰਨ ਮਾਰਦਾ ਹੈ, ਸਲੈਂਸਰ ਲਾ ਕੇ ਪਟਾਕੇ ਮਰਾਉਂਦਾ ਹੈ, ਉਹਦਾ ਮੋਟਰਸਾਈਕਲ ਮੈਂ ਤੇ ਕਹਿੰਦਾ ਬੌਂਡ ਕਰ ਦੇਣਾ ਚਾਹੀਦਾ ਹੈ। ਟਰੈਕਟਰ ਤੇ ਜੇ ਉਹ ਸਟੰਟ ਕਰਦਾ ਹੈ, ਉਹਦਾ ਵੀ ਟਰੈਕਟਰ ਬੌਂਡ ਕਰ ਦੇਣਾ ਚਾਹੀਦਾ ਹੈ। ਕਿ ਜਿਹੜਾ ਵੀ ਕੋਈ ਇਦਾਂ ਦੀ ਆਣ ਕੇ ਹੁੱਲੜਬਾਜ਼ੀ ਕਰਦਾ ਹੈ ਤੇ ਪਹਿਲਾਂ ਪ੍ਰਸ਼ਾਸਨ, ਕਿਉਂਕਿ ਪ੍ਰਸ਼ਾਸਨ ਕਈਆਂ ਥਾਵਾਂ ਦੇ ਵਿੱਚ ਫਸ ਜਾਂਦਾ ਹੈ ਤੇ ਕਈ ਸਾਡੇ ਬਾਣੇ ਦੇ ਵਿੱਚ ਆਣ ਕੇ ਜਿਹੜੇ ਇੱਥੇ ਆਣ ਕੇ ਉਹ ਪੁਲਿਸ ਨੂੰ ਸਮਝਦੇ ਕੁਝ ਨਹੀਂ। ਮੈਂ ਉਹ ਸਾਰੀ ਬੇਨਤੀ ਕਰਦਾ ਕਿ ਇਹ ਜਿਹੜਾ ਅਨੰਦਪੁਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਹੈ, ਖਾਲਸੇ ਦੀ ਜਨਮ ਭੂਮੀ ਹੈ। ਇਸ ਜਨਮ ਭੂਮੀ ਤੇ ਆਪਾਂ ਗੁਰੂ ਦੀਆਂ ਖੁਸ਼ੀਆਂ ਲੈ ਕੇ ਜਾਣੀਆਂ ਹੈ ਤੇ ਕਲਗੀਧਰ ਪਾਤਸ਼ਾਹ ਸਾਰਿਆਂ ਵੱਲ ਵੇਖ ਰਿਹਾ। ਜੇ ਮਤ ਸੋਚਿਓ ਕਿ ਅਸੀਂ ਹੁੱਲੜਬਾਜ਼ੀ ਕਰਕੇ ਘਰ ਜਾ ਕੇ ਸੁੱਖ ਪਾਲਾਂਗੇ, ਤੁਹਾਨੂੰ ਸੁੱਖ ਨਹੀਂ ਮਿਲਣਾ। ਜੇ ਤੁਸੀਂ ਮਾਂ ਪਿਓ ਦੇ ਆਖੇ ਨਹੀਂ ਲੱਗਦੇ, ਗੁਰੂ ਗੋਬਿੰਦ ਸਿੰਘ ਦੇ ਆਖੇ ਨਹੀਂ ਲੱਗਦੇ, ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਆਖੇ ਨਹੀਂ ਲੱਗਦੇ, ਤੇ ਤੁਹਾਡੀ ਔਲਾਦ ਨੇ, ਤੁਹਾਡੇ ਬੱਚਿਆਂ ਨੇ ਤੁਹਾਡੇ ਆਖੇ ਨਹੀਂ ਜੇ ਲੱਗਣਾ। ਜੇ ਤੁਸੀਂ ਗੁਰੂ ਗੋਬਿੰਦ ਸਿੰਘ ਦੇ ਦੱਸੇ ਹੋਏ ਮਾਰਗ ਤੇ ਚੱਲੋਗੇ, ਤੁਹਾਡੇ ਬੱਚੇ ਤੁਹਾਡੀ ਗੱਲ ਦੱਸੀ ਹੋਈ ਤੇ ਜ਼ਰੂਰ ਅਮਲ ਕਰਨਗੇ।
ਸੋ ਇਸ ਸਮੇਂ ਸਮੇਂ ਦੀ ਮੁੱਖ ਮੰਗ ਬਣ ਚੁੱਕੀ ਹੈ ਕਿ ਨੌਜਵਾਨ ਚਾਹੇ ਹੋਲਾ ਮਹੱਲਾ ਦੇਖਣ ਦੇ ਲਈ ਅਨੰਦਪੁਰ ਸਾਹਿਬ ਦੀ ਧਰਤੀ ਤੇ ਬੇਸ਼ੱਕ ਆਉਂਦੀਆਂ ਨੇ, ਪਰ ਗੁਰੂ ਘਰਾਂ ਵਿੱਚ ਨਤਮਸਤਕ ਹੋਣ ਲਈ ਜੋ ਨੌਜਵਾਨ ਬੁਲਟ ਦੇ ਪਟਾਕੇ ਜਾਂ ਝੰਡੇ ਲਾ ਕੇ ਬੁਲਟ ਦੇ ਪਟਾਕੇ ਮਾਰਦੇ ਹਨ ਜਾਂ ਲਾਊਡ ਸਪੀਕਰ ਉੱਚੀ ਲਾ ਕੇ ਗਾਣੇ ਚਲਾਉਂਦੇ ਹਨ, ਉਹਨਾਂ ਤੇ ਨਕੇਲ ਕੱਸੀ ਜਾਵੇ। ਪ੍ਰਸ਼ਾਸਨ ਨੂੰ ਮੰਗ ਪੱਤਰ ਵੀ ਦਿੱਤਾ। ਗੁਰਬਖਸ਼ ਜੀ, ਕੀ ਮੰਗ ਪੱਤਰ ਦਿੱਤਾ, ਕੀ ਲਿਖਿਆ ਗਿਆ ਸੀ ਪ੍ਰਸ਼ਾਸਨ ਨੂੰ ਤੇ ਕਿਹਨਾਂ ਕਿਹਨਾਂ ਨੂੰ ਮੰਗ ਪੱਤਰ ਦਿੱਤਾ ਤੁਸੀਂ ਅੱਜ?
ਅਸੀਂ ਮੰਗ ਪੱਤਰ ਡੀਸੀ ਸਾਹਿਬ ਰੋਪੜ ਔਰ ਜਥੇਦਾਰ ਸਾਹਿਬ ਸਿੰਘ ਸਾਹਿਬ ਸੁਲਤਾਨ ਸਿੰਘ ਜੀ ਨੂੰ, ਔਰ ਇਹਦੇ ਵਿੱਚ ਮੰਗ ਕੀਤੀ ਗਈ ਹੈ ਕਿ ਜੋ ਇਹ ਗੁਰੂ ਘਰਾਂ ਦੇ ਜੋੜ ਮੇਲੇ ਨੇ, ਇਹਨਾਂ ਨੂੰ ਜੋੜ ਮੇਲਿਆਂ ਦੀ ਤਰ੍ਹਾਂ ਮਨਾਇਆ ਜਾਏ, ਨਾ ਕਿ ਮੇਲਿਆਂ ਦੀ ਤਰ੍ਹਾਂ। ਔਰ ਇਹਦੇ ਵਿੱਚ ਜੋ ਹੁੱਲੜਬਾਜ਼ ਨੇ
ਮਤਲਬ ਸੱਭਿਆਚਾਰਕ ਮੇਲੇ ਵਾਂਗ ਨਾ ਮਨਾਇਆ ਜਾਵੇ, ਧਾਰਮਿਕ ਰੀਤੀ ਰਿਵਾਜ।
ਨਾ ਮਨਾਇਆ ਧਾਰਮਿਕ, ਹਾਂ, ਧਾਰਮਿਕ ਜੋੜ ਮੇਲੇ ਦੀ ਤਰ੍ਹਾਂ ਮਨਾਇਆ ਜਾਏ, ਜਿੱਥੇ ਕਿ ਗੁਰੂ ਦੀ ਅਸੀਸ ਲੈਣ ਵਾਸਤੇ ਅਸੀਂ ਆਏ ਹਾਂ ਤੇ ਜੋ ਗੁਰ ਮਰਜ਼ਾਦਾ ਹੈ, ਉਸ ਅਨੁਸਾਰ ਇਸ ਨੂੰ ਮਨਾਇਆ ਜਾਏ, ਨਾ ਕਿ ਹੁੱਲੜਬਾਜ਼ੀ ਕਰਕੇ। ਜੋ ਨੌਜਵਾਨ ਘਰਾਂ ਤੋਂ ਚੱਲਦੇ ਨੇ ਵੱਡੇ ਵੱਡੇ ਡੈਕ ਲਗਵਾ ਕੇ ਜਾਂ ਮੋਟਰਸਾਈਕਲ, ਸਕੂਟਰਾਂ।
ਜੀ, ਉਹ ਤਾਂ ਰਿਪੀਟ ਹੋ ਜਾਂਦੀ ਹੈ। ਤੁਹਾਨੂੰ ਕੀ ਲੱਗਦਾ, ਤੁਹਾਡਾ ਵੀ ਬਹੁਤ ਵੱਡਾ ਤਜਰਬਾ ਹੈ, ਉਮਰ ਦੇ ਵਿੱਚ ਵੀ ਕਾਫੀ ਵੱਡੇ ਹੋ ਤੁਸੀਂ, ਲੱਗਦਾ ਹੈ ਕਿ ਨੌਜਵਾਨ ਜੋ ਹੈ ਪਤਿਤਪੁਣੇ ਵੱਲ ਜਾਂ ਸ਼ਰਾਰਤ ਵੱਲ ਨੂੰ ਜਾ ਰਹੀ ਹੈ?
ਭਾਈ ਸਾਹਿਬ ਜੀ, ਪਹਿਲਾਂ ਤਾਂ ਸਰਬ ਸਾਧ ਸੰਗਤ ਜੀ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani ਵਿੱਚ ਸੱਚੇ ਪਾਤਸ਼ਾਹ ਨੇ ਬਿਆਨ ਕੀਤਾ ਹੈ, ਪਾਰ ਬ੍ਰਹਮ ਪਰਮੇਸ਼ਰ ਸਤਿਗੁਰ ਆਪੇ ਕਰਨੇ ਹਾਰਾ, ਚਰਨ ਧੂੜ ਤੇਰੀ ਸੇਵਕ ਮੰਗੈ, ਤੇਰੇ ਦਰਸ਼ਨ ਕੋ ਬਲਿਹਾਰਾ। ਮੇਰੇ RAM ਰਾਏ ਜਿਉ ਰਾਖੈ ਤਿਉ ਰਹੀਐ, ਤੁਧ ਭਾਵੈ ਤਾਂ ਨਾਮ ਜਪਾਵੈ, ਸੁਖ ਤੇਰਾ ਦਿੱਤਾ ਲਈਐ। ਮੁਕਤ ਭੁਗਤ ਜੁਗਤ ਤੇਰੀ ਸੇਵਾ, ਜਿਸ ਤੂੰ ਆਪ ਕਰਾਏ, ਤਹਾਂ ਬੈਕੁੰਠ ਜਾਏ, ਕੀਰਤਨ ਤੇਰਾ ਤੂੰ ਆਪੇ ਸਰਦਾ ਲਾਏ। ਇਹ ਸੇਵਾ ਜੋ ਸਾਡੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਦੇ ਹਿੱਸੇ ਐਡੀ ਬੜੀ ਸੇਵਾ, ਜੋ ਕਿ ਦੇਸ਼ ਦੇ ਵਿੱਚ ਜਗ੍ਹਾ ਜਗ੍ਹਾ ਸਟੇਟਾਂ ਦੇ ਵਿੱਚ ਜਾ ਜਾ ਕੇ ਇਹ ਸਤਿਕਾਰ ਕਮੇਟੀ ਜੋ ਭਾਈ ਸਾਹਿਬ ਭਾਈ ਸਾਡੇ ਬਲਬੀਰ ਸਿੰਘ ਮੁੱਛਲ ਜੀ ਤੇ ਨਾਲ ਸਾਡੇ ਸਾਧ ਸੰਗਤ ਸਾਰੀ ਸੰਗਤ ਮਿਲ ਕੇ ਅਸੀਂ ਚਲਾ ਰਹੇ ਹਾਂ। ਇਸ ਵਿੱਚ ਅੱਜ ਅਸੀਂ ਡੀਸੀ ਸਾਹਿਬ ਰੋਪੜ ਔਰ ਆਪਣੇ ਐਸਐਸਪੀ ਸਾਹਿਬ ਨੂੰ ਮਿਲ ਕੇ ਔਰ ਜਥੇਦਾਰ ਸਾਹਿਬ ਸ਼੍ਰੀ ਕੇਸਗੜ੍ਹ ਸਾਹਿਬ ਨੂੰ ਮਿਲ ਕੇ ਅੱਜ ਮੰਗ ਪੱਤਰ ਦਿੱਤਾ ਹੈ ਕਿ ਜੋ ਵੀ ਇੱਥੇ ਹੁੱਲੜਬਾਜੀ ਹੋਲੇ ਮਹੱਲੇ ਦੇ ਦੌਰਾਨ, ਹੋਲੇ ਮਹੱਲੇ ਦਾ ਮਤਲਬ ਜੋ ਹੈ, ਹੋਲੇ ਮਹੱਲੇ ਦਾ ਮਤਲਬ ਸੱਚੇ ਪਾਤਸ਼ਾਹ ਨੇ ਸਾਨੂੰ ਇੱਕ ਸਿਰ ਜੋੜ ਕੇ ਸਾਨੂੰ ਏਕਤਾ ਰੱਖ ਕੇ ਚੱਲਣ ਦਾ ਸਿਖਾਇਆ ਸੀਗਾ।
ਸਤਨਾਮ ਵਾਹਿਗੁਰੂ ਦਾ।
ਸਤਨਾਮ ਵਾਹਿਗੁਰੂ ਦਾ ਜਾਪ ਜਾਂ ਫਿਰ ਸਾਨੂੰ ਯੁੱਧ ਵਿੱਦਿਆ, ਜੋ ਕਿ ਸਾਨੂੰ ਹੋਲੇ ਦੇ ਅੰਦਰ ਸਾਡੇ ਟੈਸਟ ਵੀ ਲਏ ਜਾਂਦੇ ਹਨ, ਤੇ ਉਹ ਸਾਨੂੰ ਸਿਖਾਉਣ ਲਈ ਭੇਜਿਆ ਸੀਗਾ, ਨਾ ਕਿ ਸਾਨੂੰ ਰੰਗ ਪਾ ਪਾ ਕੇ ਅੱਖਾਂ ਦੇ ਵਿੱਚ ਬੀਬੀਆਂ ਦੇ ਰੰਗ ਪਾਓ, ਸਾਡੀਆਂ ਮਾਵਾਂ ਭੈਣਾਂ ਦੇ ਗੰਦਗੀ ਫੈਲਾਓ, ਨਾ ਫਿਰ ਜਾਂ ਰੇਹੜੀਆਂ ਦੇ ਉੱਤੇ ਗੰਦਮੰਦ ਲੱਗਾ ਹੋਇਆ ਹੈ ਉਸ ਨੂੰ ਖਾ ਪੀ ਕੇ ਨਸ਼ੇ ਦੇ ਵਿੱਚ, ਜਾਂ ਸਾਡੇ ਆ ਚੜੋਲ ਜਿਹੜੇ ਲੱਗਦੇ ਹਨ ਬੜੇ ਬੜੇ ਚੜੋਲਾਂ ਦੇ ਉੱਤੇ ਆਲੇ ਦੁਆਲੇ ਆ ਕੇ ਬਹੁਤ ਹੱਲਾ ਗੁੱਲਾ ਹੁੰਦਾ ਹੈ। ਇਸ ਕਰਕੇ ਇਹਨਾਂ ਨੂੰ ਰੋਕਣ ਵਾਸਤੇ ਪਿਛਲੇ ਸਾਲ ਜੋ ਸਾਡੇ ਸ਼ਹੀਦ ਭਾਈ Pardeep ਸਿੰਘ ਜੀ ਜੋ ਸੇਵਾ ਨਿਭਾਉਂਦੇ ਨਿਭਾਉਂਦੇ, ਉਹ ਕੀ ਗੱਲ ਇੱਥੋਂ ਐਡੀ ਦੂਰੋਂ ਕੈਨੇਡਾ ਤੋਂ ਚੱਲ ਕੇ, ਕੈਨੇਡਾ ਦੇ ਵਸਨੀਕ ਪੱਕੇ ਸਨ, ਉਹਨਾਂ ਨੂੰ ਇੱਥੇ ਆ ਕੇ ਕਿ ਮਰਨ ਵਾਸਤੇ ਆਏ ਸਨ। ਉਹਨਾਂ ਨੂੰ ਸੱਚੇ ਪਾਤਸ਼ਾਹ ਦੇ ਨਾਲ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ ਪਿਆਰ ਸੀ। ਪਿਆਰ ਕਰਕੇ ਉਹ ਮੱਥਾ ਟੇਕਣ ਐਡੀ ਦੂਰੋਂ ਪ੍ਰਦੇਸ਼ਾਂ ਤੋਂ ਆਏ ਔਰ ਇੱਥੇ ਆ ਕੇ ਉਹ ਇਹਨਾਂ ਹੁੱਲੜਬਾਜ਼ਾਂ ਜੋ ਦਬੰਗ ਹਨ ਉਹਨਾਂ ਦੇ ਹਿੱਸੇ ਆ ਕੇ ਉਹਨਾਂ ਨੇ ਸ਼ਹੀਦੀ ਦਾ ਜਾਮ ਪੀਤਾ। ਲੇਕਿਨ ਹੁਣ ਇਸ ਵੇਲੇ
ਕਾਰਜ ਉਹਨਾਂ ਨੇ ਵਧੀਆ ਕੀਤਾ ਕਿਉਂਕਿ ਉਹ ਹੁੱਲੜਬਾਜ਼ਾਂ ਨੂੰ ਬਚਾ ਰਹੇ ਸੀ, ਹੁੱਲੜਬਾਜ਼ਾਂ ਨੂੰ ਰੋਕ ਰਹੇ ਸੀ।
ਜੀ ਬਿਲਕੁਲ ਜੀ, ਹਾਂਜੀ, ਉਹਨਾਂ ਦੇ ਸ਼ਹੀਦੀ ਦਾ ਜਾਮ ਤਾਂ ਫਿਰ ਉਹਨੂੰ ਸ਼ਹੀਦ ਕਿਹਾ ਜਾਂਦਾ ਜਿਹੜਾ ਹੁੱਲੜਬਾਜ਼ਾਂ ਨੂੰ ਰੋਕ ਕੇ ਜੋ ਧਰਮ ਦੇ ਉੱਤੇ ਚੱਲੇ, ਉਸੇ ਨੂੰ ਹੀ ਸ਼ਹੀਦ ਕਿਹਾ ਜਾਂਦਾ ਹੈ। ਅਸੀਂ ਸ਼ਹੀਦ ਦਾ ਖਿਤਾਬ ਦੇ ਰਹੇ ਹਾਂ, ਹਨਾ ਜੀ। ਤੇ ਇਸ ਕਰਕੇ ਹੁਣ ਸਾਡੀ ਸਾਰੀ ਸਰਬ ਸਾਧ ਸੰਗਤ ਜੀ, ਸਾਡੀ ਕਮੇਟੀ, ਸਤਿਕਾਰ ਕਮੇਟੀ ਜੋ ਹੈ, ਇਸ ਨੇ ਸਭ ਨੂੰ ਮੰਗ ਪੱਤਰ ਦੇ ਕੇ ਅਸੀਂ ਪਹਿਲਾਂ ਹੀ ਐਲਾਨ ਕਰ ਦਿੱਤਾ ਹੈ ਅਤੇ ਸਾਡੇ ਨਾਲ ਹੋਰ ਵੀ ਜਥੇਬੰਦੀਆਂ, ਨਿਹੰਗ ਸਿੰਘ ਜਥੇਬੰਦੀਆਂ, ਬੁੱਢਾ ਦਲ, ਸਭ ਜਥੇਬੰਦੀਆਂ ਸਾਡੇ ਨਾਲ ਹਨ। ਅਗਰ ਕੋਈ ਵੀ ਹੁੱਲੜਬਾਜ਼ ਹੁੱਲੜਬਾਜੀ ਕਰਦਾ ਹੋਇਆ ਨਜ਼ਰ ਆਇਆ ਤੇ ਅਸੀਂ ਉਸ ਨੂੰ ਬਖਸ਼ਾਂਗੇ ਨਹੀਂ ਔਰ ਚੰਗੀ ਤਰ੍ਹਾਂ ਉਸ ਨੂੰ ਸੋਧਾ ਲਾਵਾਂਗੇ।
ਸੋ ਜਿਸ ਤਰ੍ਹਾਂ ਲਗਾਤਾਰ ਮੀਡੀਆ ਦੇ ਵਿੱਚ ਵੀ ਗੱਲਾਂ ਚੱਕ ਹੁੰਦੀਆਂ ਨੇ ਕਿ ਹੁੱਲੜਬਾਜ਼ ਬਾਜ ਆਉਣ, ਕਿਉਂਕਿ ਚਾਹੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਣ, ਚਾਹੇ ਸਿੰਘ ਸਾਹਿਬਾਨ ਹੋਣ, ਤਾਂ ਉਹ ਵਿਸ਼ੇਸ਼ ਤੌਰ ਤੇ ਸੰਗਤ ਨੂੰ ਵਿਸ਼ੇਸ਼ ਅਪੀਲ ਕਰਦੇ ਹਨ ਕਿ ਗੁਰੂ ਘਰ ਦੀ ਮਰਿਆਦਾ ਨੂੰ ਕਾਇਮ ਰੱਖਦੇ ਹੋਏ ਉਹ ਗੁਰੂ ਘਰਾਂ ਦੇ ਵਿੱਚ ਨਤਮਸਤਕ ਹੋਣ, ਨਾ ਕਿ ਹੁੱਲੜਬਾਜ਼ੀ ਕਰਨ। ਸੋ ਨਿਹੰਗ ਸਿੰਘ ਜਥੇਬੰਦੀਆਂ ਨੇ ਵੀ ਅੱਜ ਐਲਾਨ ਕਰ ਦਿੱਤਾ ਹੈ ਕਿ ਜੇਕਰ ਕੋਈ ਵੀ ਨੌਜਵਾਨ ਜਾਂ ਕੋਈ ਵੀ ਵਿਅਕਤੀ ਜੋ ਧਾਰਮਿਕ ਗਤੀਵਿਧੀਆਂ ਜਾਂ ਗੁਰੂ ਸਾਹਿਬ ਦੇ ਉਪਦੇਸ਼ਾਂ ਤੋਂ ਬਿਲਕੁਲ ਉਲਟ ਚੱਲੇਗਾ, ਉਸ ਦਾ ਨਾਲ ਨਿਹੰਗ ਸਿੰਘ ਜਥੇਬੰਦੀਆਂ ਖੁਦ ਉਸ ਦੇ ਨਾਲ।
ਤੇਰੀ ਸੋਚ ਤੇ
ਸੋ ਲਗਾਤਾਰ ਸ਼ਹੀਦ Pardeep ਸਿੰਘ ਦੇ ਜੋ ਲਗਾਤਾਰ ਨਾਅਰੇ ਵੀ ਅੱਜ ਲੱਗ ਰਹੇ ਨੇ, ਕਿਉਂਕਿ ਉਸ ਦੀ ਸੋਚ ਨੂੰ ਵੀ ਸਲਾਮ ਹੈ ਤੇ ਉਸਨੇ ਇਹ ਸੋਚਿਆ ਸੀ ਕਿ ਆਪਾਂ ਗੁਰੂ ਘਰਾਂ ਦੇ ਵਿੱਚ ਨਤਮਸਤਕ ਸਿਰ ਨਾਲ ਸਿਰ ਜੋੜ ਕੇ ਹੋਈਏ ਜਾਂ ਸਤਨਾਮ ਵਾਹਿਗੁਰੂ ਦਾ ਜਾਪ ਕਰਦੇ ਜਾਈਏ, ਜਦ ਕਿ ਇਸ ਹੁੱਲੜਬਾਜ਼ੀ ਨੂੰ ਰੋਕਿਆ ਜਾਵੇ।
ਤੇਰੀ ਸੋਚ ਤੇ
ਬਾਬਾ ਜੀ, ਜੇਕਰ ਕੋਈ ਹੁੱਲੜਬਾਜ਼ੀ ਕਰਦਾ ਹੈ, ਕੀ ਲਾਸਟ ਸੰਦੇਸ਼ ਦੇਣਾ ਚਾਹੁੰਦੇ ਹੋ?
ਅਸੀਂ ਜਿਹੜੇ ਨੌਜਵਾਨ ਪਿੰਡਾਂ ਦੇ ਵਿੱਚੋਂ ਅਨੰਦਪੁਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਦਰਸ਼ਨ ਦਿਦਾਰੇ ਕਰਨ ਵਾਸਤੇ ਆਉਂਦੇ ਹਨ, ਉਹਨਾਂ ਨੂੰ ਅਸੀਂ ਜੀ ਆਇਆਂ ਆਖਦੇ ਹਾਂ। ਜਿਹੜੇ ਹੁੱਲੜਬਾਜ਼ ਮੋਟਰਸਾਈਕਲਾਂ ਦੇ ਸਲੈਂਸਰ ਲਾਹ ਕੇ, ਬੁਲਟਾਂ ਦੇ ਸਲੈਂਸਰ ਲਾਹ ਕੇ ਪਟਾਕੇ ਮਰਾਉਣਗੇ, ਜਿਵੇਂ ਉਹ ਪਟਾਕੇ ਸਲੈਂਸਰਾਂ ਮੋਟਰਸਾਈਕਲਾਂ ਦੇ ਮਰਾਉਂਦੇ ਹਨ, ਉਦਾਂ ਹੀ ਪਟਾਕੇ ਅਸੀਂ ਉਹਨਾਂ ਦੇ ਮਰਵਾਵਾਂਗੇ। ਕੋਈ ਲਿਹਾਜ਼ ਨਹੀਂ ਕੀਤਾ ਜਾਵੇਗਾ, ਕਿਉਂਕਿ ਗੁਰੂ ਨਾਨਕ ਦਾ ਘਰ ਆ। ਜਿਹੜਾ ਸਹਿਜੇ ਦਾ ਜਿਹੜਾ ਤੇ ਨੀਵਾਂ ਹੋ ਕੇ ਆਵੇਗਾ, ਉਹ ਤੇ ਗੁਰੂ ਦੀਆਂ ਖੁਸ਼ੀਆਂ ਲੈ ਕੇ ਜਾਵੇਗਾ। ਜਿਹੜਾ ਇੱਥੇ ਹੰਕਾਰ ਦੇ ਨਾਲ ਆਵੇਗਾ ਤੇ ਹੰਕਾਰਿਆ ਸੋ ਮਾਰਿਆ, ਉਹਨੂੰ ਕਦੀ ਵੀ ਅਸੀਂ ਬਖਸ਼ਾਂਗੇ ਨਹੀਂ। ਉਹਦੇ ਵਾਸਤੇ ਅਸੀਂ ਡਾਂਗ ਜਿਹੜੀ ਹੱਥਾਂ 'ਚ ਸਾਰੇ ਸਿੰਘਾਂ ਨੂੰ ਉਦਣ ਬੈਂਤ ਦੇ ਸੋਟੇ ਲੈ ਕੇ ਫੜਾ ਦੇਣੇ ਆ ਕਿ ਪ੍ਰਸ਼ਾਸਨ ਉਹਨਾਂ ਭਰ ਕੇ ਸਾਨੂੰ ਕਵੇ ਕਿ ਇਹਨਾਂ ਨੇ ਕਾਨੂੰਨ ਹੱਥ ਵਿੱਚ ਲਿਆ। ਅਸੀਂ ਕਾਨੂੰਨ ਹੱਥ ਵਿੱਚ ਨਹੀਂ ਲਿਆ, ਕਾਨੂੰਨ ਨੂੰ ਨਾਲ ਲੈ ਕੇ ਜਿਹੜਾ ਮੰਗ ਪੱਤਰ ਦਿੱਤਾ ਹੈ। ਜੇ ਤੇ ਪ੍ਰਸ਼ਾਸਨ ਇਹਨਾਂ ਹੁੱਲੜਬਾਜ਼ਾਂ ਨੂੰ ਨੱਥ ਪਾ ਲੇਗਾ, ਠੀਕ ਹੈ, ਤੇ ਜਿਹੜਾ ਫਰਜ਼ ਬਣਦਾ ਹੈ ਸ੍ਰੀ ਅਕਾਲ ਤਖਤ ਜਥੇਦਾਰ ਦਾ ਤੇ ਸ੍ਰੀ ਕੇਸਗੜ੍ਹ ਸਾਹਿਬ ਜਥੇਦਾਰਾਂ ਦਾ ਤੇ ਇੱਥੋਂ ਦੇ ਮੈਨੇਜਰ ਸਾਹਿਬ ਦਾ, ਉਹ ਪਹਿਲ ਦੇ ਆਧਾਰ ਤੇ ਜ਼ਰੂਰ ਪ੍ਰਸ਼ਾਸਨ ਨੂੰ ਸਖਤ ਹਦਾਇਤਾਂ ਕਰਕੇ ਇਹ ਪੂਰਨ ਤੌਰ ਤੇ ਹੁੱਲੜਬਾਜ਼ਾਂ ਦੇ ਉੱਤੇ ਪਾਬੰਦੀ ਲਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸੋ Pardeep ਸਿੰਘ ਦੀ ਸੋਚ ਤੇ ਪਹਿਰਾ ਦਿਆਂਗੇ ਆਪਾਂ ਠੋਕ ਕੇ, ਇਹ ਕਹਿੰਦੇ ਹੋਏ ਨਿਹੰਗ ਸਿੰਘ ਜਥੇਬੰਦੀਆਂ ਵੀ ਸਾਹਮਣੇ ਆਈਆਂ ਤੇ ਉਹ ਕਹਿ ਰਹੇ ਨੇ ਕਿ ਨੌਜਵਾਨ ਸਤਨਾਮ ਵਾਹਿਗੁਰੂ ਦਾ ਜਾਪ ਕਰਦੇ ਆਣ ਤੇ ਕੋਈ ਵੀ ਸ਼ੋਰ ਸ਼ਰਾਬਾ ਨਾ ਕੀਤਾ ਜਾਵੇ। ਕੈਮਰਾਮੈਨ ਜਤਿਨ ਕੁਮਾਰ ਦੇ ਨਾਲ ਚੋਵੇਸ਼ ਲਟਾਵਾ, ਸ਼੍ਰੀ ਅਨੰਦਪੁਰ ਸਾਹਿਬ।